ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਵਨ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅਸੀਂ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਠੀਕ ਹੈ ਜੀ। ਬਾਕੀ ਤੁਸੀਂ ਰੇਤਾ ਦੇਖ ਕੇ ਸਮਝ ਸਕਦੇ ਹੋ ਕਿ ਕਿੰਨੇ ਕੁ ਠੀਕ ਹੋਵਾਂਗੇ ਜੀ। ਲਓ ਜੀ, ਅੱਜ ਤਰੀਕ ਹੈਗੀ ਹੈ 4 ਤੇ ਦਿਨ ਹੈਗਾ ਅੱਜ ਮੰਗਲਵਾਰ ਤੇ ਰਾਤ ਹਨੇਰੀ ਬਹੁਤ ਆਈ ਸੀਗੀ ਤੇ ਬਹੁਤ ਬੁਰਾ ਹਾਲ ਕਰਕੇ ਰੱਖਤਾ। ਸਵੇਰੇ ਸਵੇਰੇ ਰੇਤੇ ਨੂੰ ਦੇਖ ਕੇ ਆਪ ਨੂੰ ਤਾਂ ਬਹੁਤ ਘਬਰਾਹਟ ਹੀ ਹੋਣ ਲੱਗ ਗਈ ਹੈਗੀ। ਚਾਹ ਪਾਣੀ ਪੀਣ ਨੂੰ ਵੀ ਦਿਲ ਨਹੀਂ ਕਰਦਾ ਗਾ ਇੰਨਾ ਰੇਤਾ ਮਿੱਟੀ ਦੇਖ ਕੇ। ਐ ਨਹੀਂ ਸਮਝ ਆਉਂਦੀ ਵੀ ਪਹਿਲਾਂ ਕੀ ਕਰਗੇ ਤੇ ਕੀ ਨਾ ਕਰਗੇ। ਇੰਨਾ ਰੇਤਾ ਦੇਖ ਕੇ ਤਾਂ ਐਂ ਹੁੰਦਾ ਵੀ ਘਰੋਂ ਕਿਸੇ ਪਾਸੇ ਵਗ ਜਾ 10 ਮਿੰਟ। ਲਓ ਜੀ, ਉਸ ਤੋਂ ਬਾਅਦ ਰੋਟੀ ਪਾਣੀ ਪਹਿਲਾਂ ਬਣਾ ਲਿਆ ਸੀ ਮੈਂ ਕਿਚਨ ਦੀ ਸੈਲਫ ਸੁਲਫ ਸਾਫ਼ ਕਰਕੇ। ਵੈਸੇ ਅੰਦਰ ਰੇਤਾ ਘੱਟ ਆਉਂਦਾ ਪਰ ਫਿਰ ਵੀ ਹੁੰਦਾ ਹੀ ਹੈ ਮਾੜਾ ਮੋਟਾ ਤਾਂ। ਤੇ ਬਰਤਨ ਬੁਰਤਨ ਆਪਾਂ ਸਾਰੇ ਚੱਕਤੇ ਸੀਗੇ। ਉਸ ਤੋਂ ਬਾਅਦ ਮੈਂ ਜਦੋਂ ਇੰਨਾ ਰੇਤਾ ਕੱਢਣਾ ਹੀ ਆ, ਆਪਾਂ ਡੀਪ ਕਲੀਨਿੰਗ ਹੀ ਕਰ ਲੈਂਦੇ ਹੈਗੇ। ਜਾਲੇ ਜੂਲੇ ਮਾੜੇ ਮੋਟੇ ਜਿਹੜੇ ਸੀਗੇ ਲੱਗੇ ਉਹ ਲਾਹ ਕੇ, ਤੇ ਵੈਸੇ ਵਿੰਡੋਆਂ ਐਤਕੀ ਧੋਂਦੇ ਨਹੀਂ ਆਪਾਂ, ਤੇ ਕੱਪੜੇ ਦੇ ਨਾਲ ਹੀ ਝਾੜ ਲਈਆਂ ਸੀਗੀਆਂ। ਤੇ ਦੂਸਰੇ ਰੂਮ ਦੇ ਵਿੱਚ ਆ ਗਈ ਸੀ ਮੈਂ। ਹੁਣ ਉੱਧਰੋਂ ਵੀ ਜਾਲੇ ਲਾਹ ਕੇ ਬਸ ਇੱਧਰੋਂ ਵੀ ਝਾੜ ਦੂੰਗੀ ਮੈਂ ਕੱਪੜੇ ਦੇ ਨਾਲ, ਵਿੰਡੋ ਝਾੜ ਦੂੰਗੀ, ਕਾਬੋਰਡ ਵੀ ਉੱਪਰੋਂ ਝਾੜ ਦਾਂਗੇ। ਰੇਤਾ ਸਾਰੇ ਹੀ ਬਹੁਤ ਹੋ ਜਾਂਦਾ ਥੋੜ੍ਹੇ ਥੋੜ੍ਹੇ ਨਾਲ ਹੀ, ਜਿੰਨਾ ਮਰਜ਼ੀ ਕਹਿ ਦਈਏ ਆਪਾਂ ਵਾਰ ਵਾਰੀਆਂ ਬੰਦ ਕੀਤੇ ਆ, ਪਰ ਫਿਰ ਵੀ ਆ ਹੀ ਜਾਂਦਾ ਗਾ। ਤਾਂ ਕਰਕੇ ਮੈਂ ਸਵੇਰੇ ਕਿਚਨ ਪਹਿਲਾਂ ਮਾੜੀ ਜਿਹੀ ਕਲੀਨ ਕਰਕੇ ਤੇ ਰੋਟੀ ਦਾ ਕੰਮ ਪਹਿਲਾਂ ਨਿਬੇੜਤਾ ਸੀ। ਉਹ ਤਾਂ ਵੈਸੇ ਵੀ ਜ਼ਰੂਰੀ ਸੀ, ਕਹਿੰਦੇ ਉਹਨਾਂ ਨੇ ਕੰਮ 'ਤੇ ਜਾਣਾ ਸੀਗਾ। ਲਓ ਜੀ, ਬਾਹਰਲੀ ਸਾਈਡ ਤੋਂ ਵੀ ਝਾੜਤੇ ਸੀ। ਉਸ ਤੋਂ ਬਾਅਦ ਮੈਂ ਪਰਦੇ ਲਾਹ ਲਏ ਹੈਗੇ, ਇਹ ਵੀ ਧੋ ਦਾਂਗੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ। ਹੁਣ ਸਾਰਾ ਕਲੀਨ ਕਰ ਦਾਂਗੇ। ਹਨੇਰੀਆਂ ਨੂੰ ਦੇਖ ਕੇ ਤਾਂ ਹੁਣ ਐਂ ਲੱਗਦਾ ਜਿਹੜੇ ਹਿਸਾਬ ਨਾਲ ਹਨੇਰੀਆਂ ਆਉਂਦੀਆਂ ਵੀ ਹੁਣ ਤਾਂ ਰੋਜ਼ ਹੀ ਡੀਪ ਕਲੀਨਿੰਗ ਕਰਨੀ ਪਿਆ ਕਰੂਗੀ। ਉਸ ਤੋਂ ਬਾਅਦ ਮੈਂ ਪਿਛਲਾ ਵਿਹੜਾ ਧੋਣ ਲੱਗ ਗਈ ਸੀ। ਮੈਨੂੰ ਐਂ ਸੀ ਵੀ ਗੱਦੇ ਬਾਹਰ ਕੱਢਣੇ ਸੀਗੇ, ਵੀ ਇੱਧਰੋਂ ਧੋਤਾ ਹੋਊਗਾ, ਚੱਲ ਇੱਥੇ ਮਗਰ ਆਪਾਂ ਮੰਜੇ ਡਾਹ ਕੇ ਤੇ ਇੱਥੇ ਕੱਢ ਦਾਂਗੇ ਗੱਦੇ, ਕਿਉਂਕਿ ਨਹੀਂ ਤਾਂ ਰੇਤਾ ਸਿਰਕ ਸਿਰਕ ਕਰੀ ਜਾਂਦਾ ਗਾ। ਫਿਰ ਉੱਪਰ ਪੈਰ ਲੈ ਕੇ ਕਹਿੰਦਾ ਹੁੰਦਾ ਪ੍ਰਭ, ਕਈ ਵਾਰੀ ਆ ਹੀ ਜਾਂਦਾ, ਬੱਚੇ ਕਹਿੰਦੇ ਹੁੰਦੇ ਜਿੰਨਾ ਮਰਜ਼ੀ ਆਪਾਂ ਰੋਕ ਦਈਏ, ਬਾਕੀ ਉਹੀ ਰੇਤਾ ਮਿੱਟੀ ਫਿਰ ਉੱਪਰ ਪਈ ਜਾਂਦਾ ਗਾ। ਲਓ ਜੀ, ਉਸ ਤੋਂ ਬਾਅਦ ਮੈਂ ਹੁਣ ਗੱਦੇ ਦਾ ਕਵਰ ਵੀ ਲਾਹ ਕੇ ਤੇ ਕਵਰ ਵੀ ਧੋ ਦਾਂਗੇ ਆਪਾਂ। ਤੇ ਗੱਦੇ ਆਪਾਂ ਬਾਹਰ ਕੱਢਤੇ ਸੀਗੇ ਦੋਨੇ ਰੂਮ ਚੋਂ, ਨਾਲੇ ਧੁੱਪ ਲੱਗ ਜੂਗੀ। ਤੇ ਇੱਥੇ ਆਪਾਂ ਸਾਫ਼ ਸਫਾਈ ਕਰਦੇ ਡਰੈਸਿੰਗ ਦੀ ਸਫਾਈ ਕੀਤੀ ਸੀ। ਤੇ ਅਰਮਾਨ ਦਾ ਕੜਾ ਗਾ, ਪਹਿਲਾ ਕੜਾ ਗਾ ਅਰਮਾਨ ਦਾ, ਤੇ ਪ੍ਰਭ ਨੇ ਚੱਕ ਲਿਆ ਸੀਗਾ। ਮੈਂ ਉਹਨੂੰ ਕਿਹਾ ਤੂੰ ਰੱਖ ਦੇ, ਇਹ ਸਾਂਭ ਕੇ ਰੱਖਿਆ ਹੋਇਆ ਹੈਗਾ। ਉਸ ਤੋਂ ਬਾਅਦ ਮੈਂ ਕਿਚਨ ਦੇ ਸਾਫ਼ ਸਫਾਈ ਕਰਨ ਲੱਗ ਗਈ ਸੀਗੀ ਤੇ ਬਰਤਨਾਂ ਵਾਲਾ ਰੈਕ ਉਹ ਧੋਣ ਲੱਗ ਗਈ ਸੀ। ਇਹ ਧੋ ਕੇ ਕਿਚਨ ਦੀ ਵਿੰਡੋ ਵੀ ਧੋਤੀ ਸੀ। ਇਹ ਵੀਡੀਓ ਆਪਣੇ ਤੋਂ ਸਕਿੱਪ ਹੋ ਗਈ ਸੀ ਵਿੰਡੋ ਵਾਲੀ, ਕਿਉਂਕਿ ਇਹ ਤਾਂ ਧੋਣੀ ਪੈਂਦੀ ਹੈਗੀ, ਇਹਦੇ ਵਿੱਚ ਥੰਧਿਆਈ ਜਿਹੀ ਹੋ ਹੀ ਜਾਂਦੀ ਹੈ। ਦੂਸਰੀਆਂ ਤਾਂ ਮੈਂ ਕਿਹਾ ਝਾੜਤੀਆਂ ਸੀਗੀਆਂ। ਉਸ ਤੋਂ ਬਾਅਦ ਬਕਸੇ ਉੱਪਰਲੇ ਇਹਨਾਂ ਦੇ ਸਰਫ ਵਾਲਾ ਕੱਪੜੇ ਨਾਲ ਇੱਕ ਵਾਰੀ ਸਾਰਾ ਸਾਫ਼ ਕਰਕੇ, ਉਸ ਤੋਂ ਬਾਅਦ ਸਾਫ਼ ਪਾਣੀ ਨਾਲ ਸਾਫ਼ ਕਰਕੇ, ਕੱਪੜਾ ਗਿੱਲਾ ਕਰਕੇ ਤੇ ਉਸ ਤੋਂ ਬਾਅਦ ਸੁੱਕੇ ਕੱਪੜੇ ਨਾਲ ਸਾਫ਼ ਕਰ ਦੂੰਗੀ ਇਹਨਾਂ ਨੂੰ ਵੀ ਮੈਂ।
ਡੱਬੇ ਬਾਹਰ ਕੱਢਤੇ ਸੀ ਇਹਨਾਂ ਦੇ ਵਿੱਚੋਂ, ਬਾਹਰ ਉਹਨਾਂ ਨੂੰ ਬਾਹਰ ਰੱਖਤਾ ਸੀਗਾ ਸਾਫ਼ ਕਰਕੇ। ਮੈਂ ਚਲ ਬਾਅਦ ਦੇ ਵਿੱਚ ਹੀ ਲਾਵਾਂਗੇ। ਖਾਲੀ ਕਰ ਲਏ ਸੀਗੇ ਬਕਸੇ ਆਪਾਂ। ਥੋੜ੍ਹੇ ਥੋੜ੍ਹੇ ਨਾਲ ਕੰਮ ਰੋਜ਼ ਵੱਧ ਜਾਂਦਾ। ਰੋਜ਼ ਸੋਚਦੇ ਹਾਂ ਵੀ ਅੱਜ ਨਹੀਂ ਵੀ ਕੋਈ ਐਕਸਟਰਾ ਕੰਮ ਜ਼ਿਆਦਾ ਕਰਨਾ ਗਾ, ਪਰ ਕਹਿੰਦੇ ਹੁੰਦੇ ਜਦੋਂ ਇੰਨਾ ਰੇਤਾ ਮਿੱਟੀ ਦੇਖ ਕੇ ਤਾਂ ਨਹੀਂ ਰਿਹਾ ਜਾਂਦਾ, ਹੋਰ ਆਪਾਂ ਕਿਸੇ ਵੈਸੇ ਤਾਂ ਘੋਲ ਕਰ ਲਾਂਗੇ। ਅਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਥੇ ਕਿੱਥੇ ਹਨੇਰੀ ਆਈ ਸੀ। ਵੈਸੇ ਤਾਂ ਤਕਰੀਬਨ ਇਹ ਸਾਰੇ ਹੀ ਆਈ ਹੋਣੀ ਹੈਗੀ। ਬਹੁਤ ਬੁਰਾ ਹਾਲ ਸੀ ਰਾਤ ਹਨੇਰੀ ਦਾ, ਬਹੁਤ ਤੇਜ਼ ਹਨੇਰੀ ਆਈ ਸੀ। ਲਓ ਜੀ, ਆਪਾਂ ਬਕਸੇ ਸਾਫ਼ ਕਰਦੇ ਸੀ। ਜਦੋਂ ਸਰਫ ਵਾਲਾ ਕੱਪੜਾ ਮਾਰ ਰਹੀ ਸੀ, ਮੈਨੂੰ ਡਰ ਵੀ ਰਿਹਾ ਸੀ ਸਰਫ ਦੇ ਉੱਪਰ, ਕਹਿੰਦੇ ਹੁੰਦੇ ਆ ਪੈਰ ਤਿਲਸਣ ਦਾ, ਮੈਨੂੰ ਐਂ ਸੀ ਹੋਰ ਨਾ ਕਿਤੇ ਲੱਤ ਬਾਂਹ ਤੜਾ ਲਾਂ ਡਿੱਗ ਕੇ। ਉਹੋ ਜਿਹੀਆਂ ਸਾਫ਼ ਸਫਾਈਆਂ ਕਰੂੰਗੀ ਮੈਂ। ਉਸ ਤੋਂ ਬਾਅਦ ਟਾਈਲਾਂ ਵੀ ਸਾਫ਼ ਕਰ ਲਈਆਂ ਸੀ ਸਾਰੀਆਂ, ਅਤੇ ਗੈਸ ਚੁੱਲ੍ਹਾ ਵੀ ਮੈਂ ਇੱਥੇ ਸਾਫ਼ ਕਰ ਦੂੰਗੀ, ਧੋ ਦੂੰਗੀ ਇਹਨੂੰ ਚੰਗੀ ਤਰ੍ਹਾਂ, ਸਾਬਣ ਸੁਬਣ ਲਾ ਕੇ ਸਾਰਾ ਧੋ ਕੇ। ਲਓ ਜੀ, ਉਸ ਤੋਂ ਬਾਅਦ ਟਾਈਲਾਂ 'ਤੇ ਇੱਕ ਵਾਰੀ ਕੱਪੜਾ ਮਾਰਤਾ। ਨੀਚੇ ਵਾਲੇ ਬਕਸੇ ਵੀ ਸਾਫ਼ ਕਰਤੇ ਸੀ ਅੰਦਰਲੀ ਸਾਈਡ ਤੋਂ ਚੰਗੀ ਤਰ੍ਹਾਂ, ਬਾਹਰਲੀ ਸਾਈਡ ਤੋਂ ਹਜੇ ਕੱਪੜਾ ਨਹੀਂ ਮਾਰਿਆ ਸੀਗਾ। ਉਸ ਤੋਂ ਬਾਅਦ ਮੈਂ ਪੋਰਚ ਧੋਣ ਲੱਗ ਗਈ ਸੀਗੀ। ਪਿਛਲਾ ਵਿਹੜਾ ਆਪਾਂ ਪਹਿਲਾਂ ਧੋਤਾ ਸੀਗਾ। ਵੈਸੇ ਇੱਕ ਵਾਰੀ ਝਾੜੂ ਤਾਂ ਕੱਢਤਾ ਸੀ, ਰੇਤਾ ਮੋਟਾ ਮੋਟਾ ਤਾਂ ਇਕੱਠਾ ਕਰਤਾ ਸੀ, ਕਿਉਂਕਿ ਇੰਨੇ ਰੇਤੇ ਦੇ ਵਿੱਚ ਤਾਂ ਖੜਨਾ ਬੈਠਣਾ ਵੀ ਔਖਾ ਲੱਗਦਾ ਗਾ। ਰੋਟੀ ਪਾਣੀ ਖਾਣਾ ਸੀ ਸਵੇਰੇ, ਉਹ ਵੀ ਨਹੀਂ ਸੀ ਖਾਧਾ ਜਾਂਦਾ ਗਾ ਇੰਨੇ ਰੇਤੇ ਦੇ ਵਿੱਚ ਤਾਂ। ਤਾਂ ਕਰਕੇ ਮੋਟਾ ਮੋਟਾ ਜਿਹਾ ਰੇਤਾ ਤਾਂ ਕੇਰਾਂ ਇਕੱਠਾ ਕਰਤਾ ਸੀਗਾ। ਲਓ ਜੀ, ਇੱਥੋਂ ਧੋ ਦੂ। ਇੱਥੋਂ ਧੋਣ ਲੱਗੇ ਵੀ ਡਰ ਲੱਗਦਾ, ਇੱਥੇ ਇਨਵੈਟਰ ਪਿਆ ਗਾ, ਐਂ ਹੁੰਦਾ ਵੀ ਪਾਣੀ ਪੂਣੀ ਲਾ ਕੇ ਹੋਰ ਨਾ ਕਹਿੰਦੇ ਹੁੰਦੇ ਆਪ ਨੂੰ ਕਰੰਟ ਕਰੰਟ ਲੱਗ ਜੇ। ਨਾਲ ਨਾਲ ਮੇਰੀ ਮਸ਼ੀਨ ਲਾਈ ਵੀ ਸੀ ਵਿੱਚ ਦੀ, ਕਿਤੇ ਮੈਂ ਕੱਪੜਿਆਂ ਬੰਨੀ ਹੁੰਦੀ ਸੀ, ਮੈਨੂੰ ਐਂ ਸੀਗਾ ਕਿਤੇ ਲਾਈਟ ਨਾ ਚਲੀ ਜਾਵੇ, ਵੀ ਕੱਪੜਿਆਂ ਦਾ ਕੰਮ ਵੀ ਨਾਲ ਹੀ ਨਿਬੜ ਜੇ, ਹੋਰ ਕਿਤੇ ਮੈਂ ਇਕੱਲੀਆਂ ਸਫਾਈਆਂ 'ਚ ਰਹਿ ਜਾਂ, ਮੁੜ ਕੇ ਕੱਪੜਿਆਂ ਨੂੰ ਲੈ ਕੇ ਬੈਠੀ ਰਵਾਂ। ਅਤੇ ਕੱਪੜੇ ਮੈਂ ਨਾਲ ਦੀ ਨਾਲ ਵਿੱਚ ਦੀ ਜਦੋਂ ਮਸ਼ੀਨ ਦੇ ਵਿੱਚੋਂ ਕਹਿੰਦੇ ਹੁੰਦੇ ਧੋਤੇ ਜਾਂਦੇ ਸੀ, ਕੱਢ ਕੇ ਬਾਹਰ ਉਹਨਾਂ ਨੂੰ ਅਤੇ ਪਾਣੀ ਵਿੱਚ ਦੀ ਝੱਲ ਜਾਂਦੀ ਸੀਗੀ ਵਿੱਚ ਵਿੱਚ ਦੀ। ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਟਾਈਮ ਜ਼ਿਆਦਾ ਲੱਗ ਗਿਆ। ਨਹੀਂ ਸਾਫ਼ ਸਫਾਈਆਂ 'ਤੇ ਤਾਂ ਚਲੋ ਟਾਈਮ ਇੰਨਾ ਨਹੀਂ ਲੱਗਣਾ ਸੀ ਅੱਜ, ਕਿਉਂਕਿ ਫਿਰ ਵੀ ਰੇਤਾ ਮਿੱਟੀ ਬਾਹਰ ਸੀਗਾ। ਚਲੋ ਅੰਦਰ ਵੀ ਜ਼ਿਆਦਾ ਹੈ ਨਹੀਂ ਸੀ ਕਲੀਨਿੰਗ ਇੰਨੀ, ਵੀ ਝਾੜ ਚੜਾਈ ਚਲੋ ਆਪਾਂ ਕਰਤੀ ਆ, ਫਿਰ ਵੀ ਇੱਕ ਵਾਰੀ ਆਇਆ ਸੀਗਾ ਵੀ ਰੇਤਾ ਤਾਂ ਕੱਢਣਾ ਹੀ ਆ, ਤਾਂ ਕਰਕੇ ਜ਼ਿਆਦਾ ਤਾਂ ਹੈ ਨਹੀਂ ਸੀ ਵੈਸੇ ਇੰਨਾ। ਸਾਰੇ ਹੀ ਮੈਨੂੰ ਐਂ ਹੋਗਾ ਵੀ ਚਲੋ ਹੁਣ ਜਦੋਂ ਇੰਨਾ ਇੰਨਾ ਰੇਤਾ ਕੱਢੂੰਗੀ ਤਾਂ ਵੀ ਅੰਦਰੋਂ ਵੀ ਇੱਕ ਵਾਰੀ ਝਾੜਦਾ ਸਾਰਾ। ਉਸ ਤੋਂ ਬਾਅਦ ਵਾਈਪਰ ਦੇ ਨਾਲ ਇੱਥੋਂ ਪਾਣੀ ਖਿੱਚ ਦੂੰਗੀ ਅਤੇ ਬਾਅਦ ਦੇ ਵਿੱਚ ਪੋਚਾ ਤਾਂ ਆਪਾਂ ਲਾਵਾਂਗੇ। ਐਂ ਹੁੰਦਾ ਕਈ ਵਾਰੀ ਪੈਰ ਹੀ ਨਾ ਤਿਲਕ ਜੇ ਬੱਚਿਆਂ ਦਾ। ਲੈਟਰਿਨ ਬਾਥਰੂਮ ਦੇ ਵਿੱਚ ਵੀ ਹੁਣ ਮੈਂ ਹਾਰਪਿਕ ਪਾ ਕੇ, ਚਲੋ ਬਾਥਰੂਮ ਦੇ ਵਿੱਚ ਤਾਂ ਮੈਂ ਬਰੱਸ਼ ਪਿਆ ਪੁਰਾਣਾ, ਬੱਚੇ ਆਪਦੇ ਬੂਟ ਧੋਂਦੇ ਹੁੰਦੇ ਉਹਦੇ ਨਾਲ, ਕੱਪੜੇ ਧੋਣ ਵਾਲਾ ਬਰੱਸ਼ ਇਹ ਪੁਰਾਣਾ ਰੱਖਿਆ ਵਾ ਬੂਟ ਧੋਣ ਨੂੰ, ਅਤੇ ਉਹ ਬਾਥਰੂਮ ਦੇ ਵਿੱਚ ਮੈਂ ਹਾਰਪਿਕ ਪਾ ਕੇ ਅਤੇ ਉੱਤੇ ਮਾਰ ਦੂੰਗੀ। ਉਸ ਤੋਂ ਬਾਅਦ ਹੁਣ ਧੋ ਲਾਂਗੇ। ਹੁਣ ਤਾਂ ਰੋਜ਼ ਹੀ ਹਨੇਰੀ, ਰੋਜ਼ ਹੀ ਹਨੇਰੀ, ਇੰਨੀ ਕਿਰਕ। ਰਾਤ ਤਾਂ ਮੈਂ ਪ੍ਰਭ ਨੂੰ ਕਿਹਾ, ਮੈਂ ਮੇਰੇ ਤਾਂ ਮੂੰਹ 'ਚੋਂ ਵੀ ਕਿਰਕ ਆਉਣ ਲੱਗ ਗਈ। ਕਹਿੰਦੀ ਕੀ ਗੱਲ? ਕਹਿੰਦੀ ਮੰਮਾ ਤੁਸੀਂ ਕਹਿੰਦੀ ਮੂੰਹ ਖੋਲ੍ਹ ਲਿਆ ਸੀ, ਕਹਿੰਦੀ ਰੇਤਾ ਮੂੰਹ 'ਚ ਵੜ ਗਿਆ। ਮੈਂ ਕਿਹਾ ਪਤਾ ਨਹੀਂ, ਮੈਂ ਤਾਂ ਮੂੰਹ ਖੋਲ੍ਹ ਲਿਆ ਸੀ ਕਿ ਕੀ ਗੱਲ ਆ। ਮੈਂ ਕਿਹਾ ਵੀ ਮੂੰਹ 'ਚ ਰੇਤਾ ਵੜ ਗਿਆ, ਕਿਰਕ ਆਈ ਜਾਂਦੀ ਆ ਮੈਂ ਕਿਹਾ ਮੂੰਹ 'ਚੋਂ ਵੀ।
ਤੇ ਸਵੇਰੇ ਰੋਟੀ ਖਾਂਦਿਆਂ ਨੂੰ ਵੀ ਐਂ ਲੱਗਦਾ ਸੀਗਾ ਵੀ ਜਿਵੇਂ ਕਿਰਕ ਆਉਂਦੀ ਹੁੰਦੀ ਆ। ਹੁਣ ਤਾਂ ਪਤਾ ਨਹੀਂ ਵੀ ਦੇਖ ਕੇ, ਰੇਤਾ ਦੇਖ ਕੇ ਹੀ ਕਿਰਕ ਆਈ ਜਾਂਦੀ ਹੈ ਜੀ। ਕਹਿੰਦੇ ਹੁੰਦੇ ਐ ਹੁਣ, ਕਹਿੰਦੇ ਹੁੰਦੇ ਐ ਤਾਂ ਕਿਚਨ 'ਚ ਤਾਂ ਆਪਾਂ ਸਾਫ਼ ਸਫਾਈ ਕਰਕੇ ਰੋਟੀ ਤਾਂ ਫੇਰ ਹੀ ਬਣਾਈ ਸੀ, ਪਰ ਰੇਤੇ ਨੂੰ ਦੇਖ ਦੇਖ ਕੇ ਕਿਰਕ ਆਈ ਜਾਂਦੀ ਹੈਗੀ। ਉਸ ਤੋਂ ਬਾਅਦ ਕਹਿੰਦੇ ਹੁੰਦੇ ਆਪਾਂ ਵਿਹੜਾ ਧੋ ਦਾਂਗੇ, ਧੋ ਕੇ ਫਿਰ ਪੋਚੇ ਲਾਵਾਂਗੇ ਜੀ, ਪੋਚੇ ਲਾਉਣ ਵਾਲੇ ਰਹਿੰਦੇ ਹੈਗੇ। ਬਸ ਐਂ ਸੀਗਾ ਵੀ ਚਲੋ ਕੇਰਾਂ ਅੰਦਰੋਂ ਸੁੰਬਰ ਕੇ ਸਾਰਾ ਕੂੜਾ ਚੱਕਤਾ ਸੀਗਾ। ਉਹ ਵਾਲੀ ਵੀਡੀਓ ਵੀ ਸਕਿੱਪ ਹੋ ਗਈ ਹੈਗੀ, ਕਿਉਂਕਿ ਜੀ ਕਹਿੰਦੇ ਹੁੰਦੇ ਵੀਡੀਓ ਤਾਂ ਸਾਰੀ ਆਪਾਂ 10-12 ਮਿੰਟਾਂ ਦੀ ਕਹਿੰਦੇ ਹੁੰਦੇ ਪਾਉਣੇ ਹੈਗੇ, ਤੇ ਸਾਫ਼ ਸਫਾਈ ਤੇ ਇਸ ਤਰ੍ਹਾਂ ਜਦੋਂ ਕਰਦੇ ਆਪਾਂ ਡੀਪ ਕਲੀਨਿੰਗ ਤਾਂ ਪੂਰਾ ਦਿਨ ਲੱਗ ਜਾਂਦਾ। ਕਹਿੰਦੇ ਹੁੰਦੇ ਆ ਐਡੀ ਲੰਬੀ ਵੀਡੀਓ ਤਾਂ ਆਪਣੇ ਤੋਂ ਨਹੀਂ ਬਣਾਈ ਜਾਂਦੀ ਗੀ, ਤਾਂ ਕਰਕੇ ਕੋਈ ਨਾ ਕੋਈ ਪਾਰਟ ਤਾਂ ਸਕਿੱਪ ਹੋ ਹੀ ਜਾਂਦਾ ਜੀ। ਲਓ ਜੀ, ਕਹਿੰਦੇ ਹੁੰਦੇ ਇੱਥੋਂ ਵੀ ਬੋਕਰ ਮਾਰ ਕੇ ਚੰਗੀ ਤਰ੍ਹਾਂ ਧੋ ਦੂੰਗੀ। ਇੱਕ ਮੈਂ ਬੋਕਰ ਮੰਗਾ ਲਈ ਸੀ ਉਹਨਾਂ ਨੂੰ, ਮੈਂ ਕਿਹਾ ਉਹ ਤਾਂ ਕੂਚੀ ਜੀ ਬਣੀ ਪਈ ਆ ਜਮਾਂ ਹੀ, ਉਹਦੇ ਨਾਲ ਤਾਂ ਉਦੋਂ ਵੀ ਢੂਈ ਦੁਖਣ ਲੱਗ ਜਾਂਦੀ ਸੀਗੀ। ਉਸ ਤੋਂ ਬਾਅਦ ਆਪਾਂ ਆਪਣਾ ਮੇਨ ਗੇਟ ਆ ਇਹ ਵੀ ਧੋ ਦਾਂਗੇ, ਧੋ ਕੇ ਤੇ ਬਾਹਰੋਂ ਮੈਂ ਗਲੀ ਵੀ ਧੋ ਦੂੰਗੀ। ਤੇ ਬਾਹਰਲੀ ਸਾਈਡ ਤੋਂ ਆਪਾਂ ਵੀਡੀਓ ਨਹੀਂ ਬਣਾਉਂਦੇਗੇ, ਬਸ ਅੰਦਰੋਂ ਗੇਟ ਧੋਂਦਿਆਂ ਦੀ ਵੀਡੀਓ ਬਣਾ ਲਾਂਗੇ ਬਾਹਰਲੇ। ਉਸ ਤੋਂ ਬਾਅਦ ਮੈਂ ਬਾਹਰੋਂ ਗਲੀ ਧੋ ਕੇ ਆਉਂਗੀ, ਪਰ ਉਹ ਵੀਡੀਓ ਨਹੀਂ ਬਣਾਵਾਂਗੇ। ਫਿਰ ਲਾਉਣੇ ਆ ਪੋਚੇ ਜੀ। ਇਹ ਨਹੀਂ ਪਤਾ ਵੀ ਹੁਣ ਇੰਨੀ ਸਾਫ਼ ਸਫਾਈ ਕਰ ਰਹੇ ਆ, ਰਾਤ ਨੂੰ ਫੇਰ ਹਨੇਰੀ ਆ ਜੇ ਤਾਂ ਕੋਈ ਪਤਾ ਨਹੀਂ ਪਰਮਾਤਮਾ ਦਾ। ਕਹਿੰਦੇ ਹੁੰਦੇ ਆ ਰੱਬ ਦੇ ਰੰਗ ਰੱਬ ਹੀ ਜਾਣੇ, ਕਹਿੰਦੇ ਹੁੰਦੇ ਆ। ਲਓ ਜੀ, ਉਸ ਤੋਂ ਬਾਅਦ ਕਹਿੰਦੇ ਹੁੰਦੇ ਆ ਪੋਚਾ ਲਾਉਣ ਲੱਗ ਗਈ ਸੀ ਮੈਂ। ਪੋਚਾ ਵੀ ਮੈਨੂੰ ਐਂ ਹੋ ਗਿਆ ਵੀ ਚਲੋ ਔਖੀ ਸੌਖੀ ਅੱਜ ਬਹਿ ਕੇ ਹੀ ਲਾਉਣੀ ਹੈਗੀ, ਕਿਉਂਕਿ ਫਰਸ਼ਾਂ ਬਹੁਤ ਖਰਾਬ ਹੋ ਗਈਆਂ ਸੀਗੀਆਂ ਰੇਤੇ ਦੇ ਨਾਲ। ਬਾਹਰ ਰੇਤਾ ਕਾਫੀ ਸੀ ਜੀ, ਜਦੋਂ ਕਹਿੰਦੇ ਹੁੰਦੇ ਸੁਬਾਹ ਉੱਠਣ ਸਾਰ ਤਾਂ ਹੁਣ ਉੱਥੇ ਕਹਿੰਦੇ ਹੁੰਦੇ ਝਾੜੂ ਵੀ ਇੱਕਦਮ ਨਹੀਂ ਕੱਢਿਆ ਗਿਆ ਗਾ, ਤੇ ਪੈਰਾਂ ਦੇ ਨਾਲ ਲੱਗ ਲੱਗ ਕੇ ਅੰਦਰ ਆ ਗਿਆ। ਊਂ ਤਾਂ ਵੈਸੇ ਅੰਦਰ ਨਹੀਂ ਇੰਨਾ ਆਇਆ ਸੀਗਾ, ਤੇ ਪਰ ਪੈਰਾਂ ਨਾਲ ਲੱਗ ਲੱਗ ਕੇ ਅੰਦਰ ਆਈ ਗਿਆ। ਬਾਕੀ ਮਾੜਾ ਮੋਟਾ ਜਿਹੜਾ ਵਿਰਲਾਂ ਵਿੱਚ ਦੀ ਆਉਂਦਾ ਉਹ ਤਾਂ ਆਉਂਦਾ ਹੀ ਹੈਗਾ, ਪਰ ਪੈਰਾਂ ਦੇ ਨਾਲ ਬਾਹਲਾ ਪੈਰ ਚਾਲ ਬਾਹਲੀ ਹੁੰਦੀ ਹੈ ਜਦੋਂ ਹੁਣ ਸਵੇਰੇ ਸਵੇਰੇ। ਲਓ ਜੀ, ਲਾ ਲਈਏ ਪੋਚਾ। ਹੁਣ ਪੋਚਾ ਲਾ ਕੇ ਫਿਰ ਪਰਦੇ ਪਏ ਹੈਗੇ ਧੋਣ ਵਾਲੇ, ਕਿਉਂਕਿ ਉਹ ਮਸ਼ੀਨ ਦੇ ਵਿੱਚ ਨਹੀਂ ਧੋਣੇ ਸੀ, ਉਹ ਤਾਂ ਹੱਥੀਂ ਧੋਣੇ ਸੀ ਮੈਂ, ਤੇ ਭਿਉਂ ਕੇ ਰੱਖਤੇ ਸੀ ਪਾਣੀ ਦੇ ਵਿੱਚ। ਤੇ ਪੋਚਾ ਲਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਧੋ ਦੂੰਗੀ। ਜਿਹੜੇ ਮਸ਼ੀਨ 'ਚ ਧੋਣ ਵਾਲੇ ਸੀ ਕੱਪੜੇ ਉਹ ਮੈਂ ਧੋਤੇ ਸੀ ਸਾਰੇ। ਕੱਲ੍ਹ ਹੀ ਬੈੱਡ ਸ਼ੀਟ ਚੇਂਜ ਕੀਤੀ ਸੀ ਇੱਕ ਰੂਮ ਦੀ ਤਾਂ ਆਪਾਂ, ਤੇ ਪਰ ਉਹ ਵੀ ਧੋਣੀ ਪਈ ਜਦੋਂ ਹੁਣ ਸਾਰਾ ਝਾੜ ਚੜਾਈ ਕੀਤੀ ਸੀਗੀ ਦੋਨੇ ਪਾਸਿਓਂ, ਕਹਿੰਦੇ ਹੁੰਦੇ ਦੋਨੇ। ਬਾਕੀ ਗੱਦੇ ਦੇ ਕਵਰ ਵਗੈਰਾ ਲਾਹ ਲਏ ਸੀ ਜੀ, ਤੇ ਉਹ ਤਾਂ ਚਲੋ ਮੈਂ ਮਸ਼ੀਨ 'ਚ ਹੀ ਧੋਤੇ ਸੀਗੇ। ਬਾਕੀ ਪਾਉਣ ਵਾਲੇ ਕੱਪੜੇ ਉਹ ਤਾਂ ਡੇਲੀ ਵਾਲੇ ਹੁਣ ਮੁੱਕਦੇ ਹੀ ਨਹੀਂਗੇ, ਉਹ ਤਾਂ ਧੋਣੇ ਹੀ ਧੋਣੇ ਹੈਗੇ। ਤੇ ਨਾਲ ਇਹ ਵਾਧੂ ਦੇ ਜਿਹੜੇ ਆ ਉਹ ਵੱਧ ਜਾਂਦੇ ਆ ਕੰਮ ਨਾਲ ਆਪਣਾ ਹੁਣ।
ਚਲੋ ਵੈਸੇ ਤਾਂ ਸਾਫ਼ ਸਫਾਈ ਹੋ ਜਾਂਦੀ ਹੈ ਜੀ, ਪਰ ਦਿੱਕਤ ਵੀ ਹੋ ਜਾਂਦੀ ਹੈ ਡੇਲੀ ਡੇਲੀ ਇੱਦਾਂ ਕਹਿੰਦੇ ਹੁੰਦੇ ਡੀਪ ਕਲੀਨਿੰਗ ਕਰਨੀ ਹਰ ਕਿਸੇ ਲਈ ਔਖਾ ਹੋ ਜਾਂਦਾ ਜੀ। ਪਰ ਕਹਿੰਦੇ ਹੁੰਦੇ ਇੱਦਾਂ ਬੈਠਾ ਕਿਸੇ ਤੋਂ ਨਹੀਂ ਜਾਂਦਾ, ਕਹਿੰਦੇ ਹੁੰਦੇ ਇੰਨੇ ਰੇਤੇ ਦੇ ਵਿੱਚ ਤਾਂ ਬੈਠਣਾ ਹੀ ਔਖਾ ਲੱਗਦਾ ਗਾ। ਇੱਕ ਟਾਈਮ ਕਹਿੰਦੇ ਹੁੰਦੇ ਆਪਾਂ ਨੂੰ ਐਂ ਹੁੰਦਾ ਵੀ ਰੋਟੀ 10 ਮਿੰਟ ਆਪਾਂ ਬਾਅਦ ਦੇ ਵਿੱਚ ਖਾ ਲਾਂਗੇ, ਪਹਿਲਾਂ ਸਾਫ਼ ਸਫਾਈਆਂ ਹੋਣ। ਕਹਿੰਦੇ ਹੁੰਦੇ ਰੇਤੇ ਦੇ ਵਿੱਚ ਤਾਂ ਰੋਟੀ ਖਾਣ ਨੂੰ ਵੀ ਦਿਲ ਨਹੀਂ ਕਰਦਾ ਜਦੋਂ ਇੰਨਾ ਇੰਨਾ ਰੇਤਾ ਪਿਆ ਹੋਵੇ, ਖਲਿਆਰਾ ਪਿਆ ਹੋਵੇ ਘਰੇ। ਬਾਕੀ ਕਹਿੰਦੇ ਹੁੰਦੇ ਊਂ ਕੋਈ ਘਰੇ ਆਵੇ ਨਾ ਆਵੇ, ਜਦੋਂ ਇਸ ਤਰ੍ਹਾਂ ਖਲਿਆਰਾ ਪਿਆ ਹੋਵੇ ਉਦੋਂ ਘਰੇ ਆਪਣੇ ਜ਼ਰੂਰ ਕੋਈ ਨਾ ਕੋਈ ਆ ਜਾਂਦਾ ਗਾ। ਲਓ ਜੀ, ਉਸ ਤੋਂ ਬਾਅਦ ਮੈਂ ਦੂਸਰੇ ਰੂਮ ਦੇ ਵਿੱਚ ਲੱਗ ਗਈ ਸੀ ਪੋਚਾ ਲਾਉਣ। ਤੁਸੀਂ ਦੇਖ ਹੀ ਸਕਦੇ ਹੋ ਫਰਸ਼ਾਂ, ਕੁਛ ਤਾਂ ਵੈਸੇ ਹੀ ਸ਼ੋਰਾ ਆ ਜਾਂਦਾ ਗਾ, ਬਾਕੀ ਰੇਤੇ ਮਿੱਟੀ ਨਾਲ ਐਂ ਹੋ ਜਾਂਦੀਆਂ ਗਾ। ਜਿੰਨਾ ਮਰਜ਼ੀ ਸਾਫ਼ ਸਫਾਈ ਕਰੀਏ ਜੀ, ਪਰ ਇਹਨਾਂ 'ਤੇ ਬਾਹਲਾ ਪਤਾ ਨਹੀਂ ਲੱਗਦਾ ਵੀ ਸਾਫ਼ ਸਫਾਈ ਕੀਤੀ ਹੈਗੀ। ਵੀ ਆਪਦੇ ਜਾਣੇ ਤਾਂ ਬਹੁਤ ਕਰਦੇ ਆ ਸਾਫ਼ ਸਫਾਈ। ਲਓ, ਉਸ ਤੋਂ ਬਾਅਦ ਮੈਂ ਕਿਚਨ ਦੇ ਵਿੱਚ ਲੱਗ ਗਈ ਸੀ ਪੋਚਾ ਲਾਉਣ ਅਤੇ ਪਾਣੀ ਦੇ ਵਿੱਚ ਮੈਂ ਥੋੜ੍ਹਾ ਜਿਹਾ ਸਰਫ ਪਾ ਲਿਆ ਸੀਗਾ, ਉਸ ਦੇ ਨਾਲ ਨਾਲੇ ਤਾਂ ਪੋਚਾ ਛੇਤੀ ਲੱਗ ਜਾਂਦਾ ਅਤੇ ਨਾਲੇ ਥੋੜ੍ਹੀ ਜਿਹੀ ਸਫਾਈ ਵੱਧ ਆ ਜਾਂਦੀ ਹੈਗੀ। ਵੈਸੇ ਤਾਂ ਮੈਂ ਇਹਦੇ ਵਿੱਚ ਸਿਰਕਾ ਵੀ ਪਾ ਲੈਂਦੀ ਹੁੰਦੀ ਹਾਂ ਪਾਣੀ ਦੇ ਵਿੱਚ, ਪਰ ਸਿਰਕਾ ਖਤਮ ਹੋਇਆ ਪਿਆ ਸੀਗਾ। ਉਸ ਦੇ ਨਾਲ ਵੀ ਸਫਾਈ ਬਹੁਤ ਆਉਂਦੀ ਹੈ ਜੀ ਪੋਚਾ ਲਾਉਣਾ ਜਦੋਂ ਆਪਾਂ। ਲਓ ਜੀ, ਉਸ ਤੋਂ ਬਾਅਦ ਲੋਬੀ ਦੇ ਵਿੱਚ ਲਾ ਲਾਂਗੇ, ਡਰਾਇੰਗ ਰੂਮ 'ਚ ਲਾ ਲਾਂਗੇ। ਡਰਾਇੰਗ ਰੂਮ 'ਚ ਲਾ ਕੇ ਬਸ ਪੋਰਚ 'ਚ ਲਾ ਕੇ ਉਸ ਤੋਂ ਬਾਅਦ ਮੈਂ ਪਰਦੇ ਧੋਊਂਗੀ, ਫਿਰ ਉਸ ਤੋਂ ਬਾਅਦ ਨਹਾਊਂਗੀ। ਕੇਰਾਂ ਦਾ ਪੋਚਾ ਲਾ ਕੇ ਕਹਿੰਦੇ ਜਦੋਂ ਆਪਾਂ ਬਹਿ ਕੇ ਪੋਚਾ ਲਾਉਣੇ ਫਰਸ਼ਾਂ ਨੂੰ ਵੀ ਸੁਰਤ ਆ ਜਾਂਦੀ ਹੈਗੀ। ਇੱਥੇ ਮੈਂ ਪਰਦੇ ਧੋਣ ਲੱਗ ਗਈ ਸੀ ਹੁਣ। ਮੈਨੂੰ ਐਂ ਸੀ ਚਲੋ ਜਦੋਂ ਨੂੰ ਮੈਂ ਨਹਾਉਂਗੀ ਉਦੋਂ ਨੂੰ ਸੁੱਕ ਜਾਣਗੇ। ਇਹ ਮਸ਼ੀਨ ਦੇ ਵਿੱਚ ਧੋ ਦਿੰਦੇ ਆ ਤੇ ਇਹਨਾਂ ਦੇ ਰਿੱਗ ਜੇ ਖਰਾਬ ਹੋ ਜਾਂਦੇ, ਤਾਂ ਕਰਕੇ ਮੈਂ ਹੱਥੀਂ ਧੋਣ ਲੱਗ ਗਈ ਸੀ। ਮੈਂ ਚਲ ਹੱਥੀਂ ਧੋ ਦਾਂਗੇ ਇਹਨਾਂ ਨੂੰ ਤਾਂ। ਪਹਿਲਾਂ ਮੈਨੂੰ ਐ ਸੀ ਵੀ ਦੋਨੇ ਰੂਮਾਂ ਦੇ ਹੀ ਲਾਏ ਸੀ ਪਰਦੇ, ਵੀ ਇਹੀ ਧੋਊਂਗੀ, ਫਿਰ ਮੈਂ ਲੋਬੀ ਦੇ ਅਤੇ ਡਰਾਇੰਗ ਰੂਮ ਦੇ ਵੀ ਲਾ ਲਏ। ਮੈਂ ਕਿਹਾ ਚੱਲ ਬਾਅਦ ਦੇ ਵਿੱਚ ਫਿਰ ਮੈਨੂੰ ਐਂ ਹੋਊਗਾ, ਮੈਂ ਕਿਹਾ ਕੱਲ੍ਹ ਨੂੰ ਫਿਰ ਲੈ ਕੇ ਬੈਠੂੰਗੀ ਇਹਨਾਂ ਨੂੰ, ਅੱਜ ਹੀ ਧੋ ਦਿੰਦੀ ਹੈਗੀ। ਅਤੇ ਕਿਚਨ ਵਾਲਾ ਵੀ ਲਾ ਲਿਆ ਸੀ ਪਰਦਾ, ਮੈਂ ਕਿਹਾ ਚਲੋ ਉਹ ਵੀ ਜਦੋਂ ਹੁਣ ਸਾਫ਼ ਸਫਾਈ ਕੀਤੀ ਸੀ ਪਰਦਾ ਲਾਉਣਾ ਤਾਂ ਸੀਗਾ ਹੀ, ਨਾਲ ਦੀ ਨਾਲ ਧੋਤਾ। ਲਓ ਜੀ, ਉਸ ਤੋਂ ਬਾਅਦ ਆਪਾਂ ਨਹਾ ਕੇ ਦੁਪਹਿਰ ਦਾ ਖਾਣਾ ਖਾ ਕੇ ਰੈਸਟ ਕੀਤੀ ਸੀ ਅਤੇ ਇਹ ਸ਼ਾਮ ਦਾ ਟਾਈਮ ਆ ਅਤੇ ਫਰਿੱਜ ਵੀ ਪੂਰਾ ਹੌਚ ਪੌਚ ਹੋਇਆ ਪਿਆ, ਉਹਦੀ ਵੀ ਸਾਫ਼ ਸਫਾਈ ਕਰਦੇ ਆ। ਮੈਂ ਸਾਰਾ ਸਮਾਨ ਬਾਹਰ ਕੱਢ ਲਿਆ ਅਤੇ ਹੁਣ ਇਸ ਨੂੰ ਵੀ ਵਿੱਚੋਂ ਸਾਫ਼ ਕਰਕੇ ਇਹਦੇ ਵਿੱਚ ਆਪਾਂ ਮੈਟ ਲਾਵਾਂਗੇ। ਮੈਟ ਲਾ ਕੇ ਫਿਰ ਸਮਾਨ ਰੱਖਾਂਗੇ ਸਹੀ ਕਰਕੇ। ਅਤੇ ਜਦੋਂ ਮੈਂ ਸਮਾਨ ਰੱਖਿਆ ਸਹੀ ਕਰਕੇ ਅਤੇ ਉਹਦਾ ਪਲੱਗ ਹੱਲ ਗਿਆ ਮੈਥੋਂ ਅਤੇ ਮੁੜ ਕੇ ਮੈਥੋਂ ਸਹੀ ਚੱਲਿਆ ਨਹੀਂ ਗਾ ਅਤੇ ਉਹ ਬੰਦ ਹੋ ਗਈ। ਅਤੇ ਬਾਅਦ ਦੇ ਵਿੱਚ ਕਹਿੰਦੇ ਹੁੰਦੇ ਆ ਇਹ ਜਦੋਂ ਸ਼ਾਮ ਨੂੰ ਘਰੇ ਆਏ ਫਿਰ ਇਹਨਾਂ ਤੋਂ ਕਹਿ ਕੇ ਚਲਵਾਇਆ। ਲਓ ਜੀ, ਆਹ ਮੈਟ ਲੈ ਕੇ ਆਏ ਸੀ ਆਪਾਂ, ਵਿੱਚ ਲਾਤੇ ਆ ਅਤੇ ਉਹੀ ਫਰਿੱਜ ਆ ਹੁਣ ਐਂ ਲੱਗਦਾ ਸਮਾਨ। ਲਓ ਜੀ, ਆਪਾਂ ਅੱਜ ਦੀ vlog the and ਵੀ ਇੱਥੇ ਹੀ ਕਰਾਂਗੇ। ਉਮੀਦ ਕਰਦੇ ਤੁਹਾਨੂੰ ਸਾਡੇ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਆ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।
ਪਰਦੇ ਮੈਂ ਇੱਥੇ ਸਾਰੇ ਟੰਗ ਤੇ ਸੀ ਜੀ, ਸੁੱਕ ਗਏ ਸੀਗੇ। ਚਲੋ ਜੀ, ਓਕੇ ਬਾਏ।